ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਿਹੜੀ ਕਿ ਇਹ ਬੱਸ ਯਾਤਰਾ ਅੰਮ੍ਰਿਤਸਰ ਅਨੰਦਪੁਰ ਸਾਹਿਬ ਨੂੰ ਰਵਾਨਾ ਕਰਨ ਲੱਗੇ ਆ। ਬਹੁਤ ਧੰਨਵਾਦ ਆ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੀ ਕਿ ਮੈਂ ਸੰਗਤਾਂ ਦੀ ਗੱਲ ਕਰ, ਬੈਗਾਂ ਦੇ ਵਿੱਚ ਤਕਰੀਬਨ ਚਾਦਰ ਜਾਂ ਕੋਈ ਕੰਬਲ ਜਾਂ ਬਰੱਸ਼, ਸ਼ੀਸ਼ਾ, ਪੇਸਟ ਵਗੈਰਾ ਜੋ ਵੀ ਮਤਲਬ ਕਿ ਸਮੱਗਰੀ ਸਾਡੇ ਵੀਰ ਨੂੰ ਜਾਂ ਭੈਣ ਨੂੰ ਲੋੜ ਹੋਊਗੀ, ਉਹ ਬੈਗ ਦੇ ਵਿੱਚ ਇਕੱਤਰ ਆ, ਕਿਉਂਕਿ ਇਹ ਉਪਰਾਲਾ ਬਹੁਤ ਵਧੀਆ ਤੇ ਸ਼ਲਾਘਾਯੋਗ ਕਦਮ ਆ ਜਿਹੜਾ ਕਿ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੀ ਯੋਗ ਅਗਵਾਈ ਦੇ ਹੇਠ ਮਾਨਯੋਗ ਐਮਐਲਏ ਸਾਹਿਬ ਦੀ ਤੇ ਜਿਹੜੇ ਕਿ ਉਪਰਾਲੇ ਕੀਤੇ ਜਾ ਰਹੇ ਹਨ।
ਕਿੰਨਵੀਂ ਬੱਸ ਯਾਤਰਾ ਜਾ ਰਹੀ ਜੀ ਮੋਗੇ ਤੋਂ?
ਇਹ ਦੂਸਰੀ ਬੱਸ ਯਾਤਰਾ ਜਿਹੜੀ ਜਾ ਰਹੀ ਹੈ ਜੀ ਅੰਮ੍ਰਿਤਸਰ ਤੇ ਅਨੰਦਪੁਰ ਸਾਹਿਬ।
ਜੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਅਗਵਾਈ ਹੇਠ ਤੀਰਥ ਯਾਤਰਾ ਸ਼ੁਰੂ ਕੀਤੀ ਹੈ, ਉਹਦੀ ਅਸਾਂ ਦੂਸਰੀ ਬੱਸ ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਦੀ ਸਿਹਤ ਨਾ ਠੀਕ ਹੋਣ ਕਾਰਨ ਕਰਕੇ ਸਾਡੀ ਮੇਅਰ ਸਾਹਿਬ ਦੀ ਬਲਜੀਤ ਸਿੰਘ ਚਾਨੀ ਤੇ ਦਾਸ ਦੀ ਡਿਊਟੀ ਲਾਈ ਗਈ ਸੀ ਬੱਸ ਤੋਰਨ ਵਾਸਤੇ। ਅੱਜ ਜਿਹੜੀ ਬੱਸ ਹੈ ਬੁੱਕਣ ਵਾਲਾ ਪਿੰਡ ਤੋਂ ਅਨੰਦਪੁਰ ਸਾਹਿਬ ਤੇ ਦਰਬਾਰ ਸਾਹਿਬ ਵਾਸਤੇ ਚੱਲੀ ਗਈ ਹੈ। ਸੋ ਇਹ ਬਹੁਤ ਵੱਡਾ ਉਪਰਾਲਾ ਮਾਨ ਸਰਕਾਰ ਦਾ।
ਕਿ ਜਿਹੜੇ ਬਜ਼ੁਰਗ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਆ, ਉਹਨਾਂ ਲਈ ਹਰ ਧਾਰਮਿਕ ਸਥਾਨ ਵਾਸਤੇ ਵੱਖੋ ਵੱਖ ਥਾਵਾਂ ਤੋਂ ਬੱਸਾਂ ਤੇ ਟ੍ਰੇਨਾਂ ਰਾਹੀਂ ਤੀਰਥ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ। ਸਾਰਾ ਕੁਝ ਸਰਕਾਰ ਵੱਲੋਂ ਕੀਤਾ ਗਿਆ ਹੈਗਾ ਤੇ ਜੋ ਰਹਿਣ ਦਾ ਪ੍ਰਬੰਧ ਹੈ ਦਰਬਾਰ ਸਾਹਿਬ ਵਿਖੇ ਹੀ ਹੈ, ਅਨੰਦਪੁਰ ਸਾਹਿਬ ਉੱਥੇ ਵੀ ਪ੍ਰਬੰਧ ਕੀਤੇ ਗਏ ਹੈ। ਬੇਨਤੀ ਇਹ ਹੈ ਕਿ ਤੁਹਾਡੇ ਜ਼ਰੀਏ ਕਿ ਜਿਹੜੇ ਵੀ ਤੀਰਥ ਯਾਤਰਾ ਤੇ ਜਾਣਾ ਹੈ ਹਲਕਾ ਮੋਗਾ ਦੇ ਵਿੱਚੋਂ, ਉਹ ਡਾਕਟਰ ਅਮਨਦੀਪ ਕੌਰ ਅਰੋੜਾ ਹਲਕਾ ਵਿਧਾਇਕ ਮੋਗਾ ਦੇ ਦਫ਼ਤਰ ਵਿਖੇ ਸੰਪਰਕ ਕਰਨ ਔਰ ਜਿੱਥੇ ਵੀ ਉਹ ਤੀਰਥ ਸਥਾਨ ਤੇ ਜਾਣਾ ਚਾਹੁੰਦੇ ਆ, ਉੱਥੋਂ ਦਾ ਅਸੀਂ ਪ੍ਰਬੰਧ ਕਰਕੇ ਦੇਵਾਂਗੇ।
ਹਾਂਜੀ, ਇਹ ਅਸੀਂ ਜਿਹੜਾ ਮਤਲਬ ਟੈਕਸ ਅਸੀਂ ਲੰਮੇ ਸਮੇਂ ਤੋਂ ਭਰ ਰਹੇ ਹਾਂ। 36 ਰੁਪਏ ਟੈਕਸ ਇੱਕ ਆਦਮੀ ਹਰ ਰੋਜ਼ ਦਾ ਭਰਦਾ। ਉਸ ਟੈਕਸ ਦੇ ਵਿੱਚੋਂ ਸਾਡੀ ਸਰਕਾਰ ਹੈ ਜਿਹੜੀ, ਪਿਛਲੀਆਂ ਸਰਕਾਰਾਂ ਨੇ ਸਾਨੂੰ ਨਹੀਂ ਸਹੂਲਤਾਂ ਦਿੱਤੀਆਂ, ਇਸ ਸਰਕਾਰ ਨੇ ਉਸ ਟੈਕਸ ਦੇ ਵਿੱਚੋਂ ਸਾਨੂੰ ਇਹ ਜਿਹੜੀ ਤੀਰਥ ਯਾਤਰਾ ਹੈ ਜਿਹੜੀ ਇਹ ਹੁਣ ਆਰੰਭੀ ਗਈ ਆ, ਉਹਦੇ ਸੰਬੰਧ ਦੇ ਵਿੱਚ ਸਾਡੇ ਨਗਰ ਚੋਂ ਵੀ ਬੱਸ ਚੱਲੀ ਆ। ਪੰਜਾਬ ਸਰਕਾਰ ਵੱਲੋਂ ਇਹ ਵਧੀਆ ਉਪਰਾਲਾ ਹੈ ਅਤੇ ਉਸ ਜਿਹੜਾ ਉਪਰਾਲਾ ਕੀਤਾ ਇਹ ਪੰਜਾਬ ਸਰਕਾਰ ਨੇ, ਸਾਡੇ ਟੈਕਸ ਨੂੰ ਸਹੀ ਰੂਪ ਦੇ ਵਿੱਚ ਇਹਨੂੰ ਲੋਕਾਂ ਦਾ ਪੈਸਾ ਅਤੇ ਲੋਕਾਂ 'ਤੇ ਖਰਚਣ ਦੀ ਜਿਹੜੀ ਵਿਧੀ ਹੈ, ਇਹ ਸਾਨੂੰ ਵਧੀਆ ਲੱਗੀ ਹੈ। ਅਤੇ ਸਾਡਾ ਜਿਹੜਾ ਇਹ ਤੀਰਥ ਯਾਤਰਾ ਦਾ ਪ੍ਰੋਗਰਾਮ ਹੈ, ਇਹ ਸਾਡਾ ਅਨੰਦਪੁਰ ਸਾਹਿਬ ਤੋਂ ਇੱਕ ਰਾਤ ਅਸੀਂ ਉੱਥੇ ਰਹਿ ਕੇ ਉਸ ਤੋਂ ਬਾਅਦ ਦਰਬਾਰ ਸਾਹਿਬ ਜਾਂਦਾ ਅਤੇ ਅਸੀਂ ਧੰਨਵਾਦ ਕਰਦੇ ਹਾਂ। ਮਤਲਬ ਚੰਗੇ ਕੰਮ ਦੀ ਚੰਗੀ ਸ਼ਲਾਘਾ ਕੀਤੀ ਜਾਂਦੀ ਹੈ ਅਤੇ ਜਿਹੜਾ ਮਤਲਬ ਇਹ ਉਪਰਾਲਾ ਠੀਕ ਹੈ। ਬਾਕੀ ਇਸ ਤਰ੍ਹਾਂ ਹੀ ਵੀ ਹੋਰ ਵੀ ਉਪਰਾਲੇ, ਜਿਵੇਂ ਕਿ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਅਤੇ ਇਸ ਤਰ੍ਹਾਂ ਦੇ ਹੋਰ ਉਪਰਾਲੇ, ਪੰਜਾਬ ਜਿਹੜੀ ਸਰਕਾਰ ਹੈ ਇਹ ਨਸ਼ੇ ਵੱਲ ਵੀ ਧਿਆਨ ਦੇਵੇ। ਇਸ ਤਰ੍ਹਾਂ ਕਰਕੇ ਮਤਲਬ ਆਹ ਜਿਵੇਂ ਹੁਣ ਇਹ ਕੰਮ ਵਧੀਆ ਏ ਯਾਤਰਾ ਵਾਲਾ, ਤਾਂ ਫਿਰ ਜੇ ਸਰਕਾਰ ਹੋਰ ਵਧੀਆ ਕੰਮ ਕਰਦੀ ਆ, ਉਹਨੂੰ ਵੀ ਅਸੀਂ ਵਧੀਆ ਕਵਾਂਗੇ।
ਅਸੀਂ ਅਮਨਦੀਪ ਕੌਰ MLA ਦੇ ਆਪਣਾ ਕੋਠੀ ਖੜ੍ਹੇ ਹਾਂ। ਅਸੀਂ ਆਪਣਾ ਅਨੰਦਪੁਰ ਸਾਹਿਬ ਦੀ ਯਾਤਰਾ ਵਾਸਤੇ ਜਾ ਰਹੇ ਹਾਂ।
ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ ਦੁਬਾਰਾ ਤੁਸੀਂ ਵੀ ਜਾ ਰਹੇ ਹੋ ਤੇ ਕੀ ਕਹਿਣਾ ਚਾਹੋਗੇ ਇਸ ਉਪਰਾਲੇ ਨੂੰ ਦੇਖਦੇ ਹੋਏ?
ਜੀ। ਇਹ ਉਪਰਾਲਾ ਜੀ ਬਹੁਤ ਵਧੀਆ ਲੱਗਾ। CM ਸਾਹਿਬ ਦੇ ਧੰਨਵਾਦੀ ਹਾਂ, MLA ਸਾਹਿਬ ਦੇ ਧੰਨਵਾਦੀ ਹਾਂ ਜੀ, ਜੋ ਸਾਡੇ ਨਗਰ ਵਾਸਤੇ ਇੱਕ ਬੱਸ ਭੇਜੀ ਆ। ਉਹ ਤੀਰਥ ਯਾਤਰਾ ਲਈ ਜਾ ਰਹੇ ਹਾਂ ਸਾਰੇ ਜਣੇ।